ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਅੱਜ ਹੈਗਾ ਵਾ ਆਪਣਾ ਬੜਾ ਹੀ ਖਾਸ ਦਿਨ, ਜਿੱਦਾਂ ਆਪਾਂ ਪਹਿਲਾਂ ਵੀਡੀਓ ਦੱਸਿਆ ਸੀ ਪਿਛਲੀ ਵੀਡੀਓ 'ਚ।
ਤੇ ਬਾਰਾਂ ਹਜ਼ਾਰ ਦਾ ਵਿਕਿਆ ਹੋਇਆ ਤੇ ਕੱਲ੍ਹ ਨੂੰ ਉਹਨਾਂ ਨੇ ਲੈ ਜਾਣਾ ਵਾ ਤੇ ਇਹ ਵਿੱਚ ਗਿਆ।
ਆਪਾਂ ਲਿਆਵਾਂਗੇ X box ਤੇ ਉਹਦੀ ਵੀਡੀਓ ਜਲਦੀ ਲੈ ਕੇ ਆਵਾਂਗੇ। ਬਸ ਫਿਰ ਜੀ ਆਪਣਾ ਉਹ ਬੱਕਰਾ ਵਿਕ ਗਿਆ ਵਾ ਤੇ ਆਪਾਂ ਹੁਣ ਲੈ ਕੇ ਆਉਣੇ X box. ਚਲੋ ਆਓ ਚੱਲਦੇ ਹਾਂ। ਆਪਾਂ ਇਹਦਾ ਨਾ ਆਰਡਰ ਕਰਤਾ ਸੀ ਤੇ ਆਨਲਾਈਨ ਮੰਗਾਇਆ, ਆਪਾਂ ਆਰਡਰ ਕਰਤਾ ਸੀ ਤੇ ਇਹ ਪਹੁੰਚ ਗਿਆ ਵਾ ਸ਼ਾਹਕੋਟ, ਉੱਥੇ ਪਿਆ ਆਪਣੇ ਦੋਸਤ ਕੋਲ ਤੇ ਆਪਾਂ ਉੱਥੇ ਜਾ ਕੇ ਪਾਰਸਲ ਚੱਕ ਲਿਆਉਣਾ ਵਾ ਤੇ ਦੇਖਦੇ ਹਾਂ ਕਿਵੇਂ ਦੀ ਕੰਡੀਸ਼ਨ ਹੁੰਦੀ ਆ। ਹਾਂ ਵੀ ਬਾਕੀ ਤੁਸੀਂ ਤੁਹਾਨੂੰ ਮਿਲਦੇ ਆ ਆ ਕੇ। ਹੂੰ ਤੁਹਾਨੂੰ ਮਿਲਦੇ ਆ ਆ ਕੇ। ਕੀ ਖਾਣਾ ਵਾ? ਆਪਣੇ ਜਾਨਵਰ ਇੱਥੇ ਪਏ ਆ। ਚਲੋ ਵੀ ਚੱਲਦੇ ਆ। ਲਓ ਜੀ, ਹਾਂਜੀ, ਆਪਾਂ ਪਹੁੰਚ ਗਏ ਸ਼ਾਹਕੋਟ, ਜਿੱਥੇ ਆਪਾਂ ਬਾਈ ਦਾ ਐਡਰੈਸ ਦਿੱਤਾ ਹੋਇਆ ਵਾ, ਕਿਉਂਕਿ ਆਪਣਾ ਪਿੰਡ ਪੈਂਦਾ ਸ਼ਹਿਰੋਂ ਦੂਰ। ਸੋ ਇੱਥੇ ਉਹ ਪਾਰਸਲ ਫੜਾ ਗਿਆ ਸੀ ਬੰਦਾ ਤੇ ਆਪਾਂ ਚੱਕਦੇ ਆ। ਹੋਰ ਕੀ ਹਾਲ ਚਾਲ ਜੀ?
ਪਾਸਵਰਡ ਨਹੀਂ, ਪਾਰਸਲ।
ਹਾਂਜੀ, ਪਾਰਸਲ ਪਹੁੰਚ ਗਿਆ ਆਪਣਾ?
ਵਧੀਆ ਵਧੀਆ ਵਧੀਆ। ਪਹੁੰਚ ਗਿਆ ਜੀ, ਪਹੁੰਚ ਗਿਆ। ਪਹਿਲਾਂ ਹੀ ਮੈਂ ਕੱਢ ਛੱਡਿਆ ਆ।
ਲਿਆਓ ਦੇਖ ਲਈਏ। ਠੀਕ ਹੈ ਜੀ, ਦੇਖ ਲਈਏ ਖੋਲ ਕੇ।
ਘਰੇ ਜਾ ਕੇ ਖੋਲਿਓ ਹੁਣ।
ਨਹੀਂ ਤੇ ਕੋਈ ਖੋਲ ਕੇ ਦੇਖ ਲਈਏ, ਦੇਖ ਲਈਏ ਵਿੱਚ ਆਇਆ ਵੀ ਆ ਸਮਾਨ ਕਿ ਨਹੀਂ।
ਖੋਲ ਲਓ ਭਾਜੀ।
ਕਈ ਵਾਰ ਕਹਿੰਦੇ ਉੱਦਾਂ ਹੀ ਭੇਜ ਦਿੰਦੇ ਹੁੰਦੇ ਇਹ ਪੱਥਰ ਵੱਟੇ ਪਾ ਕੇ।
ਓਕੇ ਜੀ। ਤੇ ਲਓ ਜੀ, ਕੱਢ ਲਿਆ ਅਸੀਂ ਟੂਬਲ।
ਖੋਲੋ ਫੇ, ਇੱਧਰ ਇੱਧਰ।
ਲਓ ਜੀ, ਦੇਖੋ ਕੀ ਕੀ ਆਇਆ ਵਾ।
ਲਓ ਵੀ, ਕਿਆ ਬਾਤਾਂ। ਲਓ ਵੀ ਸਮਾਨ ਤਾਂ ਆ ਗਿਆ ਲੱਗਦਾ ਆਪਣਾ। ਕੰਟਰੋਲਰ ਆ, ਆਪਣੀ ਆ ਗਈ G T A five the cassette ਤੇ ਆਹ ਮੇਨ ਚੀਜ਼ ਕੱਢੋ ਬਾਹਰ ਗੋਪੀ ਸਿੰਘ, ਦੇਖੀਏ ਕਿਵੇਂ ਦੀ ਹਾਲਤ 'ਚ ਆ।
ਆਪਾਂ ਆਹ ਤੇ ਨਵਾਂ ਹੀ ਮੰਗਾ ਲਿਆ ਬਈ,
ਸਹੀ ਹੈ ਨਾ? ਕੋਈ ਸਕ੍ਰੈਚ ਵਗੈਰਾ ਵੀ ਹੈ ਨਹੀਂਗਾ?
ਜਮਾ ਹੀ ਨਵਾਂ ਪਿਆ ਨਾ।
ਕਿੰਨੀ ਕੁ
ਹਾਂਜੀ ਭਾਈ, ਕਿੰਨੀ ਐਕਸਾਈਟਮੈਂਟ ਹੋ ਰਹੀ ਆ?
ਬਹੁਤ ਜ਼ਿਆਦਾ ਐਕਸਾਈਟਮੈਂਟ। ਮੈਂ ਵੀ ਇੰਨੀ ਕਹਿ ਸਕਦੇ ਆ, ਜਿੰਨੀ ਦੋ ਹਜ਼ਾਰ ਸੱਤ ਅੱਠ ਚ ਸਲੈਂਡਰੀਅਸ ਖੇਡਣ ਲੱਗੇ ਸੀ ਨਾ, ਇੰਨੀ ਅੱਜ ਉਹ ਹੋ ਰਹੀ ਆ, ਉਨੀ ਐਕਸਾਈਟਮੈਂਟ ਅੱਜ ਵਾ।
ਸਹੀ ਆ, ਸਹੀ ਆ।
ਚਲੋ G T A five. ਲਓ ਜੀ, ਆਪਾਂ ਸਾਰਾ ਕੁਝ ਪੈਕ ਕਰਕੇ ਤੇ ਚੱਲਦੇ ਆਂ ਘਰ ਤੇ ਆਜੋ ਵੀ।
ਹੈਂ?
ਤੁਹਾਨੂੰ ਨਹੀਂ ਦੱਸਣਾ ਕੀ ਆ, ਲੈ ਕੈਮਰਾ ਦੇ ਦਿਓ ਹੁਣ ਮੈਨੂੰ।
ਕਿਹਨੇ ਦੱਸਣਾ ਕਿਹਨੇ? ਲੈ।
ਚਲੋ ਵੀ ਆਪਾਂ ਖੇਡਦੇ। ਲਓ ਵੀ ਪਹਿਲਾਂ ਆਪਾਂ X box ਦੀ ਆਊਟਲੁੱਕ ਦੇਖ ਲਈਏ ਕਿਵੇਂ ਦੀ ਆ। ਸੋ ਆਜੋ, ਵੇਟ ਨਹੀਂ ਹੋ ਰਹੀ। ਚਲੋ ਜੀ।
ਆਹ ਹੋ ਗਈ ਆਪਣੀ ਡਿਸਕ G T A five ਦੀ, ਅਤੇ ਆਹ ਮਿਲਿਆ ਜੀ ਆਪਾਂ ਨੂੰ ਇੱਕ ਕੰਟਰੋਲਰ, ਅਤੇ ਆਹ ਕੁਛ ਲੀਡਸ ਵਗੈਰਾ ਨੇ। ਆਹ ਪਈ ਆਪਣੀ ਮੇਨ ਸ਼ੈ। ਅਤੇ ਚਲੋ ਆ ਜਾਓ ਵੀ, ਇਸ ਦੀਆਂ ਆਪਾਂ ਲੀਡਸ ਵਗੈਰਾ ਲਾਉਂਦੇ ਹਾਂ ਅਤੇ ਕਨੈਕਸ਼ਨ ਕਰਦੇ ਹਾਂ ਅਤੇ ਦੇਖਦੇ ਹਾਂ ਚੱਲਦਾ ਵੀ ਹੈ ਕਿ ਨਹੀਂ। ਆਇਓ ਵੀ ਜਲਦੀ ਜਲਦੀ। ਹਾਂਜੀ, ਲਓ ਜੀ, ਆਪਣਾ X box on ਹੋ ਗਿਆ। ਸੋ ਦੇਖਦੇ ਹਾਂ ਕਿਵੇਂ ਦੇ ਗ੍ਰਾਫਿਕਸ ਵਗੈਰਾ, ਅਤੇ ਸਭ ਤੋਂ ਪਹਿਲਾਂ ਚਲਾਉਂਦੇ ਹਾਂ G T A five. ਇਹ ਡਿਸਕ ਆਪਾਂ ਨਵੀਂ ਲੈ ਕੇ ਆਂਦੀ ਜੀ, ਇਹ ਪਈ ਦੋ ਹਜ਼ਾਰ ਦੀ। ਆਹ ਦੇਖੋ, ਕੋਈ ਸਕ੍ਰੈਚ ਨਹੀਂ ਉੱਪਰ। ਪਾਉਂਦੇ ਹਾਂ ਚੱਕ ਵੀ। ਲਓ ਬਈ, ਚੱਲ ਵੀ ਲੱਗਦਾ, ਚੱਲ ਵੀ, ਚੱਲ ਵੀ। ਲੈ ਵੀਡੀਓ ਬਣਾ। ਲਓ ਜੀ, ਹਜੇ ਨਾ ਹੱਥ ਨਹੀਂ ਟਿਕ ਰਿਹਾ। ਚਲੋ ਫਿਰ ਵੀ ਖੇਡ ਕੇ ਦੇਖਦੇ ਹਾਂ ਤੇ ਚੈੱਕ ਕਰਦੇ ਹਾਂ ਗ੍ਰਾਫਿਕਸ ਵਗੈਰਾ ਤੇ ਕਿਵੇਂ ਦੀ ਇਹਦੀ ਕੁਆਲਿਟੀ ਆ। ਆ ਜਾਓ ਵੀ। ਲਓ ਵੀ, ਇੱਕ ਆਪਾਂ ਬੱਸ ਖੋਹਨੇ ਆ ਤੇ ਬੱਸ ਚਲਾਉਂਦੇ ਹਾਂ ਅੱਜ ਫੇਰ। ਬੜਾ ਟਾਈਮ ਹੋ ਗਿਆ ਬੱਸ ਚਲਾਈ ਨੂੰ। ਚੱਲ ਵੀ, ਭਜਾ ਲਾ, ਭਜਾ ਲਾ। ਓਹੋ, ਇੱਕ ਟ੍ਰੈਫਿਕ ਬੜਾ ਆਲੇ ਦੁਆਲੇ। ਉਹ ਲੈ, ਉਹ ਇਹ ਆਪਾਂ ਕੋਲ ਫੇਰ ਖੋਹ ਕੇ ਲੈ ਗਿਆ ਬੱਸ। ਖੜ ਜਾ ਯਾਰੀ, ਚਲਾਉਣੀ ਤਾਂ ਅੱਜ ਆਪਾਂ ਬੱਸ ਹੀ ਆ, ਖੋਹਣੇ ਇੱਕੋ ਜਾ ਕੇ ਫੇਰ। ਖੜ ਜਾ ਯਾਰੀ, ਚੱਲ ਵੀ, ਜਾਣਾ ਕਿੱਥੇ ਆ ਤੂੰ? ਖੜ ਜਾ ਯਾਰੀ, ਅੱਜ ਬੱਸ ਚਲਾਉਣੀ ਦੀ ਚਲਾਉਣੀ ਚਲਾਉਣੀ ਆ। ਇਹ ਕਿਹਾ ਤੁਰਦੀ ਨਹੀਂ ਯਾਰ, ਹੱਥ ਨਹੀਂ ਟਿਕਿਆ ਹਜੇ। ਇੱਥੇ ਡੱਕ ਲਈਏ ਮੈਂ ਤਾਂ ਕਹਿੰਦਾ ਇਹਨੂੰ। ਚੱਲੇ ਚੱਲੇ ਚੱਲੇ। ਓਹੋ, ਬੈਠ ਚੱਲਦੀ ਜੀ ਗੱਡੀ 'ਚ। ਚੱਲ ਵੀ, ਚੱਲ ਵੀ, ਖਿੱਚਦੇ ਖਿੱਚਦੇ। ਇਹ ਪੂਰਾ ਕੰਟਰੋਲ ਨਹੀਂ ਹੋ ਰਿਹਾ ਕਿਉਂਕਿ ਕਦੇ ਖੇਡੀ ਨਹੀਂ ਨਾ। ਲਓ ਵੀ, ਇੱਥੇ ਆਪਾਂ ਨੂੰ ਡੱਕ ਲਿਆ ਵਾ ਤੇ ਹੁਣ ਨਹੀਂ ਜਾਣ ਦਿੰਦੇ ਬੱਸ ਹੱਥੋਂ।
ਚੱਲ ਵੀ ਚੱਲ ਵੀ ਨਿਕਲ ਬਾਹਰ, ਟਾਈ ਟੂਈ ਲਾ ਕੇ ਬੈਠਾ ਜਿਹੜਾ ਤੂੰ। ਲਓ ਵੀ ਹੁਣ ਆਪਾਂ ਭਜਾਉਣੇ ਬੱਸ ਇੱਥੇ ਤੇ ਦੇਖਦੇ ਹਾਂ ਰੋਡਸ ਵਗੈਰਾ ਕਿੱਦਾਂ ਦੇ ਨੇ ਤੇ ਕੁਆਲਿਟੀ ਕਿਹੋ ਜਿਹੀ। ਤੁਹਾਡੇ ਸਾਹਮਣੇ ਆ Game play ਦੇਖੋ ਵੀ ਆਪਣਾ।
Purchase your tracks today.